ਪਿਆਕੜਾਂ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਠੇਕੇ ਬੰਦ ਕਰਨ ਦਾ ਜੋ ਹੈ ਵੱਡਾ ਐਲਾਨ ਹੋ ਚੁੱਕਿਆ ਹੈ। ਇਹਨਾਂ ਤਰੀਕਾਂ ਨੂੰ ਜਿਹੜਾ ਹੈਗਾ ਪੰਜਾਬ ਦੇ ਵਿੱਚ ਠੇਕੇ ਨਹੀਂ ਖੁੱਲਣਗੇ, ਯਾਨੀ ਕਿ ਹੁਣ ਸ਼ਰਾਬ ਜਿਹੜੀ ਹੈ ਕਿਤੇ ਵੀ ਨਹੀਂ ਮਿਲੇਗੀ। ਡਰਾਈ ਡੇ ਜਿਹੜਾ ਹੈਗਾ ਘੋਸ਼ਿਤ ਕਰਨ ਦਾ ਵੱਡਾ ਐਲਾਨ ਹੋ ਚੁੱਕਿਆ ਹੈ। ਪੰਜਾਬ ਭਰ ਦੇ ਜਿਹੜੇ ਠੇਕੇ ਨੇ ਕਈ ਤਰੀਕਾਂ ਨੂੰ ਬੰਦ ਰੱਖੇ ਜਾਣਗੇ। ਦਰਅਸਲ ਚੋਣਾਂ ਦੇ ਮੱਦੇਨਜ਼ਰ ਜਿਹੜਾ ਹੈਗਾ ਜਿਵੇਂ ਹੀ ਚੋਣਾਂ ਦਾ ਬਿਗੁਲ ਵੱਜਿਆ ਤਾਂ ਇਸ ਦੇ ਵਿਚਾਲੇ ਵੱਡਾ ਐਲਾਨ ਹੋ ਗਿਆ ਕਿ ਠੇਕੇ ਜਿਹੜੇ ਨੇ ਮੁਕੰਮਲ ਤੌਰ ਦੇ ਉੱਤੇ ਬੰਦ ਰੱਖੇ ਜਾਣਗੇ, ਕਿਤੇ ਵੀ ਜਿਹੜੀ ਹੈ ਪਿਆਕੜਾਂ ਨੂੰ ਸ਼ਰਾਬ ਨਹੀਂ ਪਰੋਸੀ ਜਾਏਗੀ ਔਰ ਜੇਕਰ ਅਜਿਹਾ ਕਿਸੇ ਦੇ ਵੱਲੋਂ ਕੀਤਾ ਜਾਂਦਾ ਤਾਂ ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜੋ ਹੈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਤਾਂ ਪੰਜਾਬ ਭਰ ਦੇ ਵਿੱਚ ਜਿਹੜੇ ਨੇ ਠੇਕੇ ਬੰਦ ਰਹਿਣਗੇ। ਚੋਣਾਂ ਦੇ ਦਿਨ ਜਿਹੜਾ ਹੈਗਾ ਬਿਲਕੁਲ ਡਰਾਈ ਡੇ ਘੋਸ਼ਿਤ ਕਰ ਦਿੱਤਾ ਗਿਆ। ਜਿੱਥੇ ਜਿੱਥੇ ਚੋਣਾਂ ਹੋਣੀਆਂ ਉਹਨਾਂ ਜਗ੍ਹਾਵਾਂ ਦੇ ਉੱਪਰ ਜਿਹੜਾ ਡਰਾਈ ਡੇ ਘੋਸ਼ਿਤ ਕਰਨ ਦਾ ਵੱਡਾ ਐਲਾਨ ਹੋ ਚੁੱਕਿਆ। ਤਾਂ ਉੱਥੇ ਹੀ ਲੁਧਿਆਣਾ ਡੀਸੀ ਦੇ ਵੱਲੋਂ ਵੀ ਜਿਹੜੇ ਨੇ ਵੱਡੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਹਿਮਾਂਸ਼ੂ ਜੈਨ ਦੇ ਵੱਲੋਂ ਜਿਹੜਾ ਹੈ ਹੁਕਮ ਜਾਰੀ ਕੀਤੇ ਗਏ ਔਰ ਕਿਹਾ ਕਿ ਪੰਜਾਬ ਆਬਕਾਰੀ ਐਕਟ ਉੱਨੀ ਸੌ ਚੌਦਾਂ ਦੀ ਧਾਰਾ ਚੁਰੰਜਾ ਅਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਤਰੇਹਠ ਦੇ ਅਧੀਨ ਪ੍ਰਾਪਤ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਜਿਹੜਾ ਹੈਗਾ ਦੇਸੀ ਸ਼ਰਾਬ, ਵਿਦੇਸ਼ੀ ਸ਼ਰਾਬ ਦੇ ਠੇਕਿਆਂ ਨੂੰ ਬੰਦ ਕਰਨ ਦੇ ਜਿਹੜੇ ਹੁਕਮ ਨੇ ਜਾਰੀ ਕੀਤੇ ਜਾਂਦੇ। ਅੱਗੇ ਉਹਨਾਂ ਹਦਾਇਤ ਦਿੱਤੀ ਕਿ ਕੋਈ ਵੀ ਹੋਟਲ, ਰੈਸਟੋਰੈਂਟ, ਕਲੱਬ, ਬਾਰ ਜਾਂ ਫਿਰ ਕੋਈ ਵੀ ਹੋਰ ਸੰਸਥਾਨ ਜ਼ਿਲ੍ਹਾ ਲੁਧਿਆਣਾ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਖੇਤਰਾਂ ਦੇ ਵਿੱਚ ਜਿਹੜਾ ਹੈਗਾ ਸ਼ਰਾਬ ਸਟੋਰ ਵੇਚ ਜਾਂ ਫਿਰ ਪਰੋਸ ਨਹੀਂ ਸਕਦਾ। ਜਿੱਥੇ ਆਮ ਚੋਣਾਂ ਹੋ ਰਹੀਆਂ, ਯਾਨੀ ਕਿ ਜਿੱਥੇ ਜਿੱਥੇ ਜੋ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਜੋ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ ਉੱਥੇ ਉੱਥੇ ਡਰਾਈ ਡੇ ਘੋਸ਼ਿਤ ਕੀਤਾ ਗਿਆ ਔਰ ਚੋਣਾਂ ਵਾਲੇ ਦਿਨ ਜਿਹੜਾ ਕਿਤੇ ਵੀ ਸ਼ਰਾਬ ਜਿਹੜੀ ਹੈ ਪਰੋਸੀ ਨਹੀਂ ਜਾਏਗੀ। ਔਰ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੈਗਾ ਵੱਡਾ ਹੁਣੇ ਹੁਣੇ ਐਲਾਨ ਕੀਤਾ ਗਿਆ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਦੇ ਭੰਡਾਰਨ ਨੂੰ ਵੀ ਜਿਹੜਾ ਹੈਗਾ ਘਟਾ ਦਿੱਤਾ ਜਾਏਗਾ ਤੇ ਬਿਨਾਂ ਲਾਇਸੈਂਸ ਵਾਲੇ ਅਹਾਤੇ ਦੇ ਵਿੱਚ ਸ਼ਰਾਬ ਦੇ ਭੰਡਾਰਨ ਅਤੇ ਆਬਕਾਰੀ ਕਾਨੂੰਨ ਦੇ ਵਿੱਚ ਦਿੱਤੀਆਂ ਗਈਆਂ ਪਾਬੰਦੀਆਂ ਦੀ ਪਾਲਣਾ ਨੂੰ ਵੀ ਜਿਹੜਾ ਹੈਗਾ ਲਾਜ਼ਮੀ ਕਰ ਦਿੱਤਾ ਗਿਆ। ਔਰ ਇਸ ਦੇ ਵਿਚਾਲੇ ਜੇਕਰ ਕੋਈ ਵੀ ਠੇਕਾ ਖੁੱਲਿਆ, ਕੋਈ ਵੀ ਸ਼ਰਾਬ ਦੀ ਦੁਕਾਨ ਖੋਲ੍ਹੀ ਗਈ ਜਾਂ ਕਿਤੇ ਵੀ ਸ਼ਰਾਬ ਪਰੋਸੀ ਜਾਂ ਫਿਰ ਵੇਚੀ ਗਈ ਤਾਂ ਉਹਨਾਂ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਰਵਾਈ ਜੋ ਹੈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਤਾਂ ਰਾਜ ਭਰ ਦੇ ਵਿੱਚ ਜਿਹੜਾ ਇਨ ਬਿਨ ਤਰੀਕੇ ਦੇ ਨਾਲ ਇਹ ਹੁਕਮ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤੇ ਗਏ। ਔਰ ਇਸ ਦੇ ਵਿਚਾਲੇ ਇਹ ਕਿਹਾ ਜਾ ਰਿਹਾ ਹੈ ਕਿ ਆਮ ਜਨਤਾ ਨੂੰ ਜਿਹੜਾ ਖਾਸ ਤੌਰ ਤੇ ਸੰਬੋਧਿਤ ਕੀਤਾ ਜਾਏਗਾ, ਚਾਹੇ ਉਹ ਸਪੀਕਰਾਂ ਦੇ ਜ਼ਰੀਏ ਕੀਤਾ ਜਾਵੇ, ਚਾਹੇ ਨੋਟਿਸਾਂ ਦੇ ਜ਼ਰੀਏ ਕੀਤਾ ਜਾਵੇ, ਪਰ ਹਰ ਇੱਕ ਤੱਕ ਜਿਹੜੀ ਹੈ ਜਾਣਕਾਰੀ ਪੁੱਜਦੀ ਕਰ ਦਿੱਤੀ ਜਾਵੇਗੀ ਕਿ ਚੋਣਾਂ ਵਾਲੇ ਦਿਨ ਨਾ ਤਾਂ ਸ਼ਰਾਬ ਪਰੋਸੀ ਜਾਏਗੀ, ਨਾ ਖਰੀਦੀ ਜਾਏਗੀ, ਨਾ ਹੀ ਸ਼ਰਾਬ ਵੇਚੀ ਜਾਏਗੀ। ਤਾਂ ਦੱਸ ਦਈਏ ਕਿ ਰਾਜ ਚੋਣ ਕਮਿਸ਼ਨ ਦੇ ਵੱਲੋਂ ਜਿਹੜੇ ਨੇ ਵੱਡੇ ਹੁਕਮ ਜਾਰੀ ਕੀਤੇ ਗਏ ਸੀ ਕਿ ਚੋਣਾਂ ਵਾਲੇ ਦਿਨ ਜਿਹੜਾ ਸ਼ਰਾਬ ਨਹੀਂ ਪੀਤੀ ਜਾਏਗੀ, ਵੇਚੀ ਵੀ ਨਹੀਂ ਜਾਏਗੀ, ਖਰੀਦੀ ਵੀ ਨਹੀਂ ਜਾਏਗੀ, ਕਿਉਂਕਿ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੈ ਕਿ ਵੱਡਾ ਐਲਾਨ ਕੀਤਾ ਗਿਆ ਕਿ ਚੋਣਾਂ ਵਾਲੇ ਦਿਨ ਪੰਜਾਬ ਭਰ ਦੇ ਸਾਰੇ ਹੀ ਠੇਕੇ ਜਿਹੜੇ ਨੇ ਬੰਦ ਰਹਿਣਗੇ, ਚਾਹੇ ਠੇਕੇ ਹੋਣ, ਚਾਹੇ ਦੁਕਾਨਾਂ ਹੋਣ, ਚਾਹੇ ਰੈਸਟੋਰੈਂਟ ਹੋਵੇ ਜਾਂ ਫਿਰ ਹੋਵੇ ਬਾਹਰ, ਕਿਸੇ ਵੀ ਜਗ੍ਹਾ ਤੇ ਤੁਹਾਨੂੰ ਸ਼ਰਾਬ ਜਿਹੜੀ ਹੈ ਨਹੀਂ ਮਿਲਣ ਜਾ ਰਹੀ। ਆਬਕਾਰੀ ਕਮਿਸ਼ਨਰ ਪੰਜਾਬ ਜਤਿੰਦਰ ਜੋਰਵਾਲ ਦੇ ਵੱਲੋਂ ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਜੋ ਪੰਜਾਬ ਪੰਚਾਇਤ ਸਮਿਤੀਆਂ ਦੇ ਅਧਿਕਾਰ ਖੇਤਰ ਦੇ ਅਧੀਨ ਪੈਂਦੇ ਪਿੰਡਾਂ ਦੇ ਵਿੱਚ ਚੌਦਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਬਾਰਾਂ ਵਜੇ ਤੋਂ ਲੈ ਕੇ ਜਿਹੜਾ ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਤੱਕ ਜਿਹੜਾ ਮੁਕੰਮਲ ਤੌਰ ਦੇ ਉੱਤੇ, ਯਾਨੀ ਕਿ ਜੋ ਚੋਣਾਂ ਵਾਲਾ ਦਿਨ ਹੈ, ਉਸ ਨੂੰ ਡਰਾਈ ਡੇ ਦੇ ਵਜੋਂ ਘੋਸ਼ਿਤ ਕਰ ਦਿੱਤਾ ਗਿਆ ਔਰ ਇਹ ਹੁਕਮ ਪੰਜਾਬ ਰਾਜ ਦੇ ਵਿੱਚ ਇਨ ਤਰੀਕੇ ਦੇ ਨਾਲ ਜਿਹੜੇ ਨੇ ਲਾਗੂ ਕਰ ਦਿੱਤੇ ਗਏ ਨੇ। ਪਿਆਕੜਾਂ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਠੇਕੇ ਬੰਦ ਕਰਨ ਦਾ ਜੋ ਹੈ ਵੱਡਾ ਐਲਾਨ ਹੋ ਚੁੱਕਿਆ ਹੈ। ਇਹਨਾਂ ਤਰੀਕਾਂ ਨੂੰ ਜਿਹੜਾ ਹੈਗਾ ਪੰਜਾਬ ਦੇ ਵਿੱਚ ਠੇਕੇ ਨਹੀਂ ਖੁੱਲਣਗੇ, ਯਾਨੀ ਕਿ ਹੁਣ ਸ਼ਰਾਬ ਜਿਹੜੀ ਹੈ ਕਿਤੇ ਵੀ ਨਹੀਂ ਮਿਲੇਗੀ। ਡਰਾਈ ਡੇ ਜਿਹੜਾ ਹੈਗਾ ਘੋਸ਼ਿਤ ਕਰਨ ਦਾ ਵੱਡਾ ਐਲਾਨ ਹੋ ਚੁੱਕਿਆ ਹੈ। ਪੰਜਾਬ ਭਰ ਦੇ ਜਿਹੜੇ ਠੇਕੇ ਨੇ ਕਈ ਤਰੀਕਾਂ ਨੂੰ ਬੰਦ ਰੱਖੇ ਜਾਣਗੇ। ਦਰਅਸਲ ਚੋਣਾਂ ਦੇ ਮੱਦੇਨਜ਼ਰ ਜਿਹੜਾ ਹੈਗਾ ਜਿਵੇਂ ਹੀ ਚੋਣਾਂ ਦਾ ਬਿਗੁਲ ਵੱਜਿਆ ਤਾਂ ਇਸ ਦੇ ਵਿਚਾਲੇ ਵੱਡਾ ਐਲਾਨ ਹੋ ਗਿਆ ਕਿ ਠੇਕੇ ਜਿਹੜੇ ਨੇ ਮੁਕੰਮਲ ਤੌਰ ਦੇ ਉੱਤੇ ਬੰਦ ਰੱਖੇ ਜਾਣਗੇ, ਕਿਤੇ ਵੀ ਜਿਹੜੀ ਹੈ ਪਿਆਕੜਾਂ ਨੂੰ ਸ਼ਰਾਬ ਨਹੀਂ ਪਰੋਸੀ ਜਾਏਗੀ ਔਰ ਜੇਕਰ ਅਜਿਹਾ ਕਿਸੇ ਦੇ ਵੱਲੋਂ ਕੀਤਾ ਜਾਂਦਾ ਤਾਂ ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਜੋ ਹੈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਤਾਂ ਪੰਜਾਬ ਭਰ ਦੇ ਵਿੱਚ ਜਿਹੜੇ ਨੇ ਠੇਕੇ ਬੰਦ ਰਹਿਣਗੇ। ਚੋਣਾਂ ਦੇ ਦਿਨ ਜਿਹੜਾ ਹੈਗਾ ਬਿਲਕੁਲ ਡਰਾਈ ਡੇ ਘੋਸ਼ਿਤ ਕਰ ਦਿੱਤਾ ਗਿਆ। ਜਿੱਥੇ ਜਿੱਥੇ ਚੋਣਾਂ ਹੋਣੀਆਂ, ਉਹਨਾਂ ਜਗ੍ਹਾਵਾਂ ਦੇ ਉੱਪਰ ਜਿਹੜਾ ਡਰਾਈ ਡੇ ਘੋਸ਼ਿਤ ਕਰਨ ਦਾ ਵੱਡਾ ਐਲਾਨ ਹੋ ਚੁੱਕਿਆ। ਤਾਂ ਉੱਥੇ ਹੀ ਲੁਧਿਆਣਾ ਡੀਸੀ ਦੇ ਵੱਲੋਂ ਵੀ ਜਿਹੜੇ ਨੇ ਵੱਡੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਹਿਮਾਂਸ਼ੂ ਜੈਨ ਦੇ ਵੱਲੋਂ ਜਿਹੜਾ ਹੈ ਹੁਕਮ ਜਾਰੀ ਕੀਤੇ ਗਏ ਔਰ ਕਿਹਾ ਕਿ ਪੰਜਾਬ ਆਬਕਾਰੀ ਐਕਟ ਉੱਨੀ ਸੌ ਚੌਦਾਂ ਦੀ ਧਾਰਾ ਚੁਰੰਜਾ ਅਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ ਦੀ ਧਾਰਾ ਇੱਕ ਸੌ ਤਰੇਹਠ ਦੇ ਅਧੀਨ ਪ੍ਰਾਪਤ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਜਿਹੜਾ ਹੈਗਾ ਦੇਸੀ ਸ਼ਰਾਬ, ਵਿਦੇਸ਼ੀ ਸ਼ਰਾਬ ਦੇ ਠੇਕਿਆਂ ਨੂੰ ਬੰਦ ਕਰਨ ਦੇ ਜਿਹੜੇ ਹੁਕਮ ਨੇ ਜਾਰੀ ਕੀਤੇ ਜਾਂਦੇ। ਅੱਗੇ ਉਹਨਾਂ ਹਦਾਇਤ ਦਿੱਤੀ ਕਿ ਕੋਈ ਵੀ ਹੋਟਲ, ਰੈਸਟੋਰੈਂਟ, ਕਲੱਬ, ਬਾਰ ਜਾਂ ਫਿਰ ਕੋਈ ਵੀ ਹੋਰ ਸੰਸਥਾਨ ਜ਼ਿਲ੍ਹਾ ਲੁਧਿਆਣਾ ਦੇ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਖੇਤਰਾਂ ਦੇ ਵਿੱਚ ਜਿਹੜਾ ਹੈਗਾ ਸ਼ਰਾਬ ਸਟੋਰ ਵੇਚ ਜਾਂ ਫਿਰ ਪਰੋਸ ਨਹੀਂ ਸਕਦਾ। ਜਿੱਥੇ ਆਮ ਚੋਣਾਂ ਹੋ ਰਹੀਆਂ, ਯਾਨੀ ਕਿ ਜਿੱਥੇ ਜਿੱਥੇ ਜੋ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਜੋ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ, ਉੱਥੇ ਉੱਥੇ ਡਰਾਈ ਡੇ ਘੋਸ਼ਿਤ ਕੀਤਾ ਗਿਆ ਔਰ ਚੋਣਾਂ ਵਾਲੇ ਦਿਨ ਜਿਹੜਾ ਕਿਤੇ ਵੀ ਸ਼ਰਾਬ ਜਿਹੜੀ ਹੈ ਪਰੋਸੀ ਨਹੀਂ ਜਾਏਗੀ। ਔਰ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੈਗਾ ਵੱਡਾ ਹੁਣੇ-ਹੁਣੇ ਐਲਾਨ ਕੀਤਾ ਗਿਆ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਦੇ ਭੰਡਾਰਨ ਨੂੰ ਵੀ ਜਿਹੜਾ ਹੈਗਾ ਘਟਾ ਦਿੱਤਾ ਜਾਏਗਾ ਤੇ ਬਿਨਾਂ ਲਾਇਸੈਂਸ ਵਾਲੇ ਅਹਾਤੇ ਦੇ ਵਿੱਚ ਸ਼ਰਾਬ ਦੇ ਭੰਡਾਰਨ ਅਤੇ ਆਬਕਾਰੀ ਕਾਨੂੰਨ ਦੇ ਵਿੱਚ ਦਿੱਤੀਆਂ ਗਈਆਂ ਪਾਬੰਦੀਆਂ ਦੀ ਪਾਲਣਾ ਨੂੰ ਵੀ ਜਿਹੜਾ ਹੈਗਾ ਲਾਜ਼ਮੀ ਕਰ ਦਿੱਤਾ ਗਿਆ। ਔਰ ਇਸ ਦੇ ਵਿਚਾਲੇ ਜੇਕਰ ਕੋਈ ਵੀ ਠੇਕਾ ਖੁੱਲਿਆ, ਕੋਈ ਵੀ ਸ਼ਰਾਬ ਦੀ ਦੁਕਾਨ ਖੋਲ੍ਹੀ ਗਈ ਜਾਂ ਕਿਤੇ ਵੀ ਸ਼ਰਾਬ ਪਰੋਸੀ ਜਾਂ ਫਿਰ ਵੇਚੀ ਗਈ, ਤਾਂ ਉਹਨਾਂ ਦੋਸ਼ੀਆਂ ਦੇ ਵਿਰੁੱਧ ਬਣਦੀ ਕਾਰਵਾਈ ਜੋ ਹੈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਤਾਂ ਰਾਜ ਭਰ ਦੇ ਵਿੱਚ ਜਿਹੜਾ ਇਨ ਬਿਨ ਤਰੀਕੇ ਦੇ ਨਾਲ ਇਹ ਹੁਕਮ ਜਿਹੜੇ ਨੇ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤੇ ਗਏ। ਔਰ ਇਸ ਦੇ ਵਿਚਾਲੇ ਇਹ ਕਿਹਾ ਜਾ ਰਿਹਾ ਹੈ ਕਿ ਆਮ ਜਨਤਾ ਨੂੰ ਜਿਹੜਾ ਖਾਸ ਤੌਰ ਤੇ ਸੰਬੋਧਿਤ ਕੀਤਾ ਜਾਏਗਾ, ਚਾਹੇ ਉਹ ਸਪੀਕਰਾਂ ਦੇ ਜ਼ਰੀਏ ਕੀਤਾ ਜਾਵੇ, ਚਾਹੇ ਨੋਟਿਸਾਂ ਦੇ ਜ਼ਰੀਏ ਕੀਤਾ ਜਾਵੇ, ਪਰ ਹਰ ਇੱਕ ਤੱਕ ਜਿਹੜੀ ਹੈ ਜਾਣਕਾਰੀ ਪੁੱਜਦੀ ਕਰ ਦਿੱਤੀ ਜਾਵੇਗੀ ਕਿ ਚੋਣਾਂ ਵਾਲੇ ਦਿਨ ਨਾ ਤਾਂ ਸ਼ਰਾਬ ਪਰੋਸੀ ਜਾਏਗੀ, ਨਾ ਖਰੀਦੀ ਜਾਏਗੀ, ਨਾ ਹੀ ਸ਼ਰਾਬ ਵੇਚੀ ਜਾਏਗੀ। ਤਾਂ ਦੱਸ ਦਈਏ ਕਿ ਰਾਜ ਚੋਣ ਕਮਿਸ਼ਨ ਦੇ ਵੱਲੋਂ ਜਿਹੜੇ ਨੇ ਵੱਡੇ ਹੁਕਮ ਜਾਰੀ ਕੀਤੇ ਗਏ ਸੀ ਕਿ ਚੋਣਾਂ ਵਾਲੇ ਦਿਨ ਜਿਹੜਾ ਸ਼ਰਾਬ ਨਹੀਂ ਪੀਤੀ ਜਾਏਗੀ, ਵੇਚੀ ਵੀ ਨਹੀਂ ਜਾਏਗੀ, ਖਰੀਦੀ ਵੀ ਨਹੀਂ ਜਾਏਗੀ, ਕਿਉਂਕਿ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੈ ਕਿ ਵੱਡਾ ਐਲਾਨ ਕੀਤਾ ਗਿਆ ਕਿ ਚੋਣਾਂ ਵਾਲੇ ਦਿਨ ਪੰਜਾਬ ਭਰ ਦੇ ਸਾਰੇ ਹੀ ਠੇਕੇ ਜਿਹੜੇ ਨੇ ਬੰਦ ਰਹਿਣਗੇ, ਚਾਹੇ ਠੇਕੇ ਹੋਣ, ਚਾਹੇ ਦੁਕਾਨਾਂ ਹੋਣ, ਚਾਹੇ ਰੈਸਟੋਰੈਂਟ ਹੋਵੇ ਜਾਂ ਫਿਰ ਹੋਵੇ ਬਾਰ, ਕਿਸੇ ਵੀ ਜਗ੍ਹਾ ਤੇ ਤੁਹਾਨੂੰ ਸ਼ਰਾਬ ਜਿਹੜੀ ਹੈ ਨਹੀਂ ਮਿਲਣ ਜਾ ਰਹੀ। ਆਬਕਾਰੀ ਕਮਿਸ਼ਨਰ ਪੰਜਾਬ ਜਤਿੰਦਰ ਜੋਰਵਾਲ ਦੇ ਵੱਲੋਂ ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਜੋ ਪੰਜਾਬ ਪੰਚਾਇਤ ਸਮਿਤੀਆਂ ਦੇ ਅਧਿਕਾਰ ਖੇਤਰ ਦੇ ਅਧੀਨ ਪੈਂਦੇ ਪਿੰਡਾਂ ਦੇ ਵਿੱਚ ਚੌਦਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਬਾਰਾਂ ਵਜੇ ਤੋਂ ਲੈ ਕੇ ਜਿਹੜਾ ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਤੱਕ ਜਿਹੜਾ ਮੁਕੰਮਲ ਤੌਰ ਦੇ ਉੱਤੇ, ਯਾਨੀ ਕਿ ਜੋ ਚੋਣਾਂ ਵਾਲਾ ਦਿਨ ਹੈ ਉਸ ਨੂੰ ਡਰਾਈ ਡੇ ਦੇ ਵਜੋਂ ਘੋਸ਼ਿਤ ਕਰ ਦਿੱਤਾ ਗਿਆ। ਔਰ ਇਹ ਹੁਕਮ ਪੰਜਾਬ ਰਾਜ ਦੇ ਵਿੱਚ ਇਨ ਬਿਨ ਤਰੀਕੇ ਦੇ ਨਾਲ ਜਿਹੜੇ ਨੇ ਲਾਗੂ ਕਰ ਦਿੱਤੇ ਗਏ ਨੇ।